ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਹੈ ਸਾਡੇ ਨਵੇਂ ਵਲੋਗ ਵਿੱਚ। ਤੇ ਆਪਾਂ ਆਏ ਹੋਏ ਤੇ ਮੋਟਰ ਪਰ ਬਈ, ਸੋਨੀ ਬਈ ਅੱਜ ਇਕੱਲਾ ਹੀ ਲੱਗਿਆ ਹੋਇਆ ਤਾ। ਤੇ ਆਪਾਂ ਬਈ ਸ਼ੈੱਡ ਵੀ ਕੰਪਲੀਟ ਹੋ ਗਿਆ। ਤੇ ਬਾਕੀ ਉਧਰ ਸ਼ਾਮ ਨੂੰ ਚਾਚੇ ਹੋਰੀਂ ਆਉਂਗੇ। ਆਪਾਂ ਬਾਈ ਹਰਸ਼ਵੀਰ ਵੀਰਾ ਕਹਿੰਦਾ ਤੂੰ ਰਿਹਾ, ਕਹਿੰਦਾ ਜਾਥੀ ਮੈਂ ਆਇਆ, ਛੱਡ ਕੇ ਗਿਆ 10 ਕੁ ਮਿੰਟ ਤੱਕ। ਬਈ ਅੱਜ ਇਕੱਲਾ ਹੀ ਲੱਗਿਆ ਹੋਇਆ। ਅੱਛਾ। ਹੈਲਪਰ ਨਹੀਂ ਆਇਆ ਹੈ। ਹੋ ਚੱਲਿਆ ਕੰਪਲੀਟ ਹੈ, ਹੋ ਚੱਲਿਆ ਪੂਰਾ ਹੈ। ਰਾਡ ਜੀ ਰਹਿ ਗਈ ਆ ਥੋੜੀ ਜਿਹੀ ਬਸ ਉੱਥੋਂ ਤੱਕ ਲਾਉਣ ਨੂੰ। 45 ਵੀ ਲੱਗੂ ਹਨਾ ਬਾਈ ਇਹਨੂੰ। ਵੈਲਡਿੰਗ ਦਾ ਕੰਮ ਸਾਰਾ ਹੀ ਕਰਿਆ ਹੈ ਟੋਟਲੀ ਜੱਟ ਬਾਈ ਨੇ। ਐਨ ਵਧੀਆ ਕੰਮ ਆ ਬਈ ਬਾਬੇ, ਐਨ ਸਿਰੇ ਦਾ। ਅੱਗੇ ਤਾਂ ਨਹੀਂ ਕਰਨਾ ਟਰੈਕਟਰ? ਟਰੈਕਟਰ ਅੱਗੇ ਕਰਤਾ ਉਹਦਾ। ਲੈ ਸੁਣੀ ਬੋਲੀ। ਅੱਜ ਬਈ ਸਾਰਾ ਮੁੱਕ ਜੂ ਹਨਾ। ਟਰਾਲੇ ਦਾ ਵੀ ਕੰਮ ਮੁੱਕ ਜਾਣਾ ਨਾਲੇ ਤਾਂ ਅੱਜ। ਹਾਂ, 20 ਫੁੱਟਾ ਖੜੂ ਹੁਣ ਤਾਰੇ। ਹਾਂ, ਚੱਲ ਵਧੀਆ, ਸ਼ੈੱਡ ਪਾ ਕੇ ਤੇ ਸਾਰਾ ਸੰਦ ਥੱਲੇ ਲੱਗ ਜਾਇਆ ਕਰਨਾ, ਰੂਟਾਵੇਟਰ, ਤਵੀਆਂ ਤੁਵੀਆਂ। ਇੱਕ ਫਾਇਦਾ ਹੋ ਗਿਆ ਇਹਨੂੰ ਇਹਦਾ। ਬਰਸਾਤਾਂ 'ਚ ਵੀ ਇਹਨੂੰ ਹੀ ਲੋਟ ਆਉਣ ਟੀਨਾਂ ਦਾ ਬਾਹਰ ਤੇ, ਜਿਹੜੀ ਬਾਛੜ ਆਉਂਦੀ ਤੀ, ਉਹ ਵੀ ਨਹੀਂ ਆ ਹੁਣ। ਗਾਂਹ ਵੱਧ ਗਏ ਸ਼ੈੱਡ। ਹੁਣ ਤਾਂ ਲੋਟ ਆ ਕੰਮ। ਅੱਜ ਹਵਾ ਚੱਲਦੀ ਆ, ਗਰਮੀ ਨਹੀਂ ਹੈਗੀ ਬਈ ਹਨਾ ਬਹੁਤੀ। ਹਾਂ, ਚਾਦਰਾਂ ਦੀ ਆ ਗਈ। ਹਾਂਜੀ, ਹਵਾ ਲੱਗੀ ਜਾਂਦੀ, ਉਹਦੇ ਕਰਕੇ ਨਹੀਂ ਆਂਦੀ ਇੱਕ ਤਾਂ। ਵੈਲਡਿੰਗ ਦਾ ਕੰਮ ਬਹੁਤ ਵਧੀਆ ਬਈ, ਜੇ ਕਰਾਉਣਾ ਹੋਇਆ ਤਾਂ ਦੱਸਿਓ ਬਈ। ਨੰਬਰ ਕਿੰਨਾ ਤੇਰਾ?
ਮੇਰਾ ਨੰਬਰ ਹੈਗਾ 94658।
ਹਾਂਜੀ।
81705।
81795 ਹੈ। ਓਕੇ। ਟੋਟਲੀ ਕੰਮ ਕਰ ਲੈਂਦਾ ਬਾਈ, ਕਬੂਤਰਾਂ ਦਾ ਵੀ ਕਰ ਲੈਂਦਾ ਬਾਈ, ਵੈਲਡਿੰਗ ਦਾ ਵੀ ਕਰ ਲੈਂਦਾ।
ਕਬੂਤਰਾਂ ਦਾ ਕਿਆ ਕੰਮ ਹੋਇਆ?
ਕਬੂਤਰ ਪਾਲਣੇ, ਜੇ ਕਿਸੇ ਨੇ ਲੈਣੇ ਲੂਣੇ ਹੋਏ ਤਾਂ ਵੀ ਦੱਸਿਓ, ਜੇ ਪਾਲਣੇ ਪੂਲਣੇ ਹੋਏ ਤਾਂ ਵੀ ਦੱਸਿਓ, ਜੇ ਕਿਸੇ ਨੇ ਉਹ ਕਰਾਣੀ ਹੋਈ, ਬਾਜੀ ਕਰਾਣੀ ਹੋਈ ਤਾਂ ਵੀ ਦੱਸਿਓ।
ਦੋ ਕੰਮ ਆਉਂਦੇ ਬਾਈ ਨੂੰ। ਬਈ ਚਾਚਾ ਜੀ। ਹੋਰ ਚਾਚੇ?
ਬਸ ਠੀਕ ਆ ਚਾਚੇ, ਦੱਸ ਚਾਚੇ ਦੀ ਖਬਰ ਸਾਰ ਪੁੱਛੀ ਗੱਲ ਦੀ ਵੀ ਕਿੱਥੇ ਚਾਚਾ?
ਆ ਹੁਣ ਤਾਂ
ਸਾਰੇ ਕੰਮ ਉਹਨਾਂ ਜ਼ਿਆਦਾ ਆ ਜਾਂਦਾ ਤੇ ਤੈਨੂੰ ਮੈਂ ਮੰਡ ਨੂੰ ਲੈ ਜਾਣਾ ਤਾਂ ਮੈਂ ਹੁਣ।
ਅੱਛਾ।
ਹੋਰ।
ਹੁਣ ਹੱਡੀ ਦਾ ਕਿਆ ਇਲਾਜ ਆ?
ਹੈਂ?
ਹੱਡੀ ਦਾ।
ਹੱਡੀ ਦਾ ਆਪੇ ਠੀਕ ਹੋ ਜਾਣੀ।
ਜਦੀ ਦੋ ਕੁ ਦਿਨਾਂ ਬਾਅਦ ਪੱਟੀ ਬੰਨ੍ਹ ਅਮਰੂਦ?
ਅਮਰੂਦ ਖੜਾ ਕੇ ਲਿਆਉਣਾ ਤੇ ਮੈਂ।
ਨਾ, ਮੈਂ ਨਹੀਂ ਖਾਣੇ ਬਾਬਾ ਤੇਰੇ ਅਮਰੂਦ।
ਕਾਹਤੇ?
ਆ ਦੇਖਿਆ ਤਾਂ ਹੈ ਬਾਹਰ ਦਾ, ਮੈਂ ਨਹੀਂ ਖਾਂਦਾ ਅਮਰੂਦ।
ਬਿਨਾਂ ਟੀਨਾਂ ਤੇ ਆ ਹੁਣ।
ਅੱਛਾ।
ਟੀਨਾਂ ਵਾਲੇ ਜਿਹੜੀ ਉਹ ਇੱਧਰ ਆ, ਦੂਏ ਪਾਸੇ ਆ।
ਅੱਛਾ, ਜਿੱਥੇ ਪਹਿਲਾਂ ਖਾ ਕੇ ਆਏ ਤੇ?
ਹਾਂ, ਉੱਥੇ ਅਮਰੂਦ ਆ, ਸਾਲੇ ਗੱਦਰ ਹੋ ਗਏ ਹੁਣ।
ਹੁਣ ਤਾਂ ਲੈ ਕੇ ਕਿਤੇ ਉੱਥੇ ਟੀਨਾਂ ਵਾਲੇ ਕੋਲ ਚੱਲੇ ਆ। ਮੈਂ ਕਿਹਾ ਮੈਂ ਨਹੀਂ ਖਾਣੇ ਬਾਬਾ।
ਤੈਨੂੰ ਇੱਕ ਕਾਲੂ ਕੁੱਤਾ ਦਵਾ ਲਿਆਵਾਂ ਉੱਥੇ ਤੇ।
ਕੁੱਤੀ ਸੂਈ ਹੈ।
ਕੁੱਤੀ ਸੂਈ ਉੱਥੇ ਸੱਤ ਅੱਠ ਬੂਟੇ ਆ। ਜਿਹੜਾ ਮਰਜ਼ੀ ਪਸੰਦ ਕਰਕੇ ਚੱਕ ਲਈ, ਬਹੁਤ ਦੇ ਕੁੱਤੇ ਆ।
ਅੱਛਾ।
ਲਿਆਉਣਾ?
ਨਾ ਜੀ ਨਾ।
ਲੈ ਲੈ, ਰੱਖਣਾ ਖੜਾ ਰਾਖੀ ਨੂੰ।
ਨਾ ਜੀ ਨਾ।
ਇਹ ਬੱਕਰੇ ਖੋਲੀ ਜਾਂਦੇ ਉੱਧਰ ਦੇਖ ਲੈ।
ਉਹ ਵੀ ਬੱਕਰਾ ਵੇਚਣ ਨੂੰ ਫਿਰਦਾ।
ਹੈਂ?
ਬੱਕਰਾ ਵੇਚਣ ਨੂੰ ਫਿਰਦਾ।
ਬੱਕਰਾ ਕਾਹਨੂੰ ਵੇਚਣਾ, ਰਾਖੀ ਨੂੰ ਕੁੱਤਾ ਲਿਆ ਕੇ।
ਕਹਿੰਦਾ ਵੇਚ ਦੇਣਾ, ਕਹਿੰਦਾ ਜਿਹੋ ਜੀ ਕੁੱਤਾ ਰੱਖਣਾ, ਕਹਿੰਦਾ ਮੁੰਦਰੀ, ਮੁੰਦਰੀ।
ਹਾਂ।
ਮੁੰਦਰੀ ਰੱਖਣੀ, ਮੁੰਦਰੀ।
ਬਹੁਤ ਦੇ ਕੁੱਤੇ ਆ ਉਹ।
ਅੱਛਾ।
ਹਾਂ, ਬਹੁਤ ਉਹਦੇ ਕੁੱਤੇ ਆ। ਡੱਬੇ ਵੀ ਆ, ਭੂਰੇ ਵੀ ਆ, ਕਾਲੇ ਵੀ ਆ। ਸਮਝਿਆ?
ਹਾਂਜੀ।
ਦੇਖ ਲੈ ਵੀ ਲਿਆਉਣਾ। ਹਲੇ ਇਹ ਜਿਹੜੇ ਹੋਏ ਵੇ ਆ, ਪਲੇ ਪਏ ਆ।
ਪਲੇ ਵੇ ਆ।
ਖਾਂਦੇ ਰੋਜ਼ ਸਾਡੇ ਯਾਰ।
ਕਾ ਪਲੇ ਪਲਾਏ ਵੇ ਆ, ਹੈਂ?
ਮੁਰਗਾ ਖਾਂਦੇ ਨੂੰ ਐ ਦੱਸਦੀ ਫਿਰ ਇੱਥੇ ਲੈ ਕੇ ਰੱਖਣਾ।
ਕਾ ਫਾਰਮ ਹੋਣਾ ਤਾਂ।
ਫਾਰਮ ਜਾਂ ਪੋਲਟਰੀ ਫਾਰਮ ਜਾਓ।
ਦੇਖ ਲਈ ਮੈਂ।
ਹੋਰ ਹੈ ਵਧੀਆ।
ਹਾਂਜੀ ਹਾਂ।
ਤੇਰੇ ਪਾਣੀ ਮੈਂ ਦੇਖਿਆ ਧਾਨ ਅੱਜ ਤੇਰੇ।
ਹੈਗਾ।
ਪਰ ਉਹਦਾ ਹੈਗਾ, ਪਰ ਉਹਦਾ ਸੁੱਕ ਗਿਆ।
ਲਾ ਦੇਣਾ ਹੁਣ।
ਤੇਰਾ ਜਿਹੜਾ ਇੱਧਰਲਾ ਹਲੇ ਗੱਲ ਲਾਉਣਾ, ਹਲੇ ਦੇਖ ਲੈ ਮੀਂਹ ਮੂੰਹ। ਹੁਣ ਤਾਂ ਚੜ੍ਹ ਗਏ ਧਾਨ ਯਾਰ, ਉੱਥੇ ਕਿ ਢੇੜ ਪੈਣੀ ਹੈ।
ਹੁਣ ਕਿਹੜਾ ਤੇੜ ਪੈਣੀ ਆ? ਪੈ ਜਾਣਾ ਮੀਂਹ ਹੁਣ ਫੇਰ।
ਆ ਪੈ ਜਾਣਾ, ਹੁਣ ਜੇ ਨੱਕੇ ਬੰਦ ਕਰਕੇ ਭਰਨਾ ਏ, ਇੱਧਰ ਆ ਭਰ ਲੈ, ਜਿਹੜੇ ਤੇਰੇ ਸੁੱਕੇ, ਇੱਧਰ ਤਾਂ ਪਾਣੀ ਖੜਾ ਜਾਂ ਤੇਰੇ।
ਹਾਂ, ਸਾਰੇ ਭਰੇ ਵੇ ਉਹ ਤਾਂ।
ਹਵਾ ਲੱਗਣ ਦੇ।
ਬਸ ਉਹ ਇੱਕ ਦੋ ਹੀ ਖਾਲੀ ਹੈ।
ਫੇਰ ਨਹੀਂ ਸੁੱਕਣਾ ਤੇਰਾ।
ਇੱਕ ਦੋ ਹੀ ਆ ਮਾੜੇ ਜਿਹੇ ਜਿਹੜੇ ਉਹ ਆ ਕਿਤੇ ਕਿਤੇ।
ਆਹੋ।
ਇੰਨਾ ਕੁ ਤਾਂ ਚੱਲ ਸਹਿਣਾ ਵੀ ਚਾਹੀਦਾ ਉਹਨਾਂ ਨੂੰ। ਕਿਹੜੇ ਅਸੀਂ ਸੁਕਾਈ ਆ ਵਿੱਚ ਨੂੰ, ਰੋਜ਼ ਤਾਂ ਪਾਣੀ ਚੱਲਦਾ ਤਾ।
ਲਾ ਲਓ ਥੋੜੇ ਨੂੰ ਮੂਲੀਆਂ ਮਾਲੀਆਂ ਲਾ ਲਓ ਤੁਸੀਂ।
ਗਿੱਲਾ ਤਾਂ ਪੈਦਾ ਏ। ਹੈਂ? ਵੀ ਹੁਣ 2-3 ਦਿਨ ਦਾ ਬਾਜਰਾ ਰਹਿ ਗਿਆ, ਉਹ ਵੱਢ ਕੇ ਫਿਰ ਪਾ ਦੇਣਾ, ਮੂਲੀ ਲਾ ਦੇਣੀ ਆ ਸਾਰੇ ਜੇ। ਠੀਕ ਆ ਵੀਰੇ।
ਲਾ ਦੇ ਮੂਲੀ ਦੋ ਲੈ, ਇੱਕ ਦੋ ਲੈ ਲਾ, ਸਾਗ ਲਾਣੀ ਲਾ ਦੋ ਵਿੱਚ ਤਿੰਨ ਚਾਰ।
ਸਾਗ ਲਾ ਦੇਣਾ।
ਸਾਗ ਦਾ ਥੋੜਾ ਹਿੱਸਾ ਲੈ, ਤੂੰ ਖਾ ਲੈਣਾ। ਤੇ ਬਹੁਤ ਬਹੁਤ ਰੱਖਣੀ ਪੈਣੀ ਸਾਗ ਵੀ, ਮੱਛਰ ਨੇ ਖਾ ਲੈਣਾ ਕੁਰੜੀ ਨੇ।
ਸਾਗ ਅਸੀਂ ਲਾਈ ਜਾਂਦੇ ਵਿੱਚ।
ਹੈਂ?
ਸਾਗ ਅਸੀਂ ਲਾ ਦਿੰਦੇ ਆ।
ਲਾ ਦਿੰਦੇ ਆ? ਹਾਂ। ਵਧੀਆ ਲਾ ਲਾ।
ਤੇਰੇ ਮੇਰੇ ਵਰਗਾ ਉੱਥੀ ਤੇ ਤੋੜ ਕੇ ਲੈ ਕੇ ਆਂਦਾ।
ਕੌਣ?
ਤੇਰੇ ਵਰਗਾ ਤਾਂ ਬਹੁਤ ਬਹੁਤ ਲੈ ਕੇ ਜਾਂਦੇ ਇੱਧਰ ਦੇ ਚੱਲਣ ਦੇ।
ਅੱਛਾ।
ਸਾਗ ਏ।
ਸਾਨੂੰ ਤਾਂ ਹਾਲੇ ਖਿਲਾਇਆ ਨਹੀਂ ਕਦੇ। ਉੱਧਰ ਖਿਲਾਈ ਜਾਂਦਾ ਹੈ। ਬੀਜ ਦੇ, ਬੀਜ ਦੇ ਹੁਣ ਟਾਈਮ
ਬੀਜੂਗਾ ਹੁਣ। ਇਹ ਵੀ ਟਾਈਮ ਟਾਈਮ ਦੀ ਗੱਲਾਂ ਹੁੰਦੀਆਂ।
ਬੀਜ ਹੁੰਦਾ ਹੁਣ।
ਹਾਂ।
ਤੋੜੀ ਬੀਜਣਾ ਹੈ। ਤੋੜੀ ਦੀ ਸਾਗ ਹੁੰਦਾ ਨਹੀਂ ਨਹੀਂ।
ਹਾਂ।
ਮੈਂ ਦੇ ਦੋ ਛਿੱਟਾ ਫਿਰ ਬਾਂਹ ਸਵਾਰ ਕੇ ਨਾ।
ਛਿੱਟਾ ਦੇ ਦੇਣਾ। ਇੱਕ ਸਾਈਡ ਸਾਗ ਦਾ, ਇੱਕ ਮੂਲੀਆਂ ਬੀਜ ਦੇਣੀ। ਸ਼ਲਗਮਾਂ। ਬਸ।
ਚੀਜ਼ਾਂ ਲਾ ਦੋ।
ਹੋਰ ਕਿਆ ਚਾਹੀਦਾ?
ਹੈਗਾ 1.5 ਕੁ ਵਿੱਘਾ ਤਾਂ ਹੋਣਾ ਹੈ।
ਹਾਂ।
ਹੈਗਾ ਇੰਨਾ ਕੁ 1.5 ਕੁ ਵਿੱਘਾ, ਜਿੱਥੇ ਤੇਰਾ ਬੋਰਾ ਹੋਈ ਹੈ।
ਹਾਂ।
ਡੇਢ ਨਹੀਂ ਸਾਲਾ ਵਿੱਘਾ ਹੋਊ।
ਜਿਹੜਾ ਕੱਬੇ ਜਿਹੇ, ਜਿੱਥੇ ਹਰਸ਼ ਵੀਰ ਨੇ ਲੇਜ਼ਰ ਫੇਰ ਕੇ ਆਇਆ ਤਾ।
ਠੀਕ ਹੈ। ਹੋਰ ਵਧੀਆ ਹੁਣ?
ਹਾਂਜੀ ਹਾਂ। ਆ ਰਹੇ ਗਏ।
ਪਾਪਾ।
ਤੈਂ ਹੁਣ ਗੱਲ ਕਰੀ ਦੀ, ਹੁਣ ਮੀਂਹ ਦੀ ਤਿਆਰੀ ਹੋ ਆ।
ਮੀਂਹ ਦਾ ਤੇ ਕਿੱਥੇ ਆਉਣਾ, ਇਹ ਤਾਂ ਸਵੇਰ ਦਾ ਹਵਾ ਹੀ ਲੱਗ ਲਿਆ।
ਹਵਾ ਜੀ ਚੱਲਣ ਲੱਗੀ। ਲਾਰਾ ਹੀ ਲਾਈਏ ਤੇ ਇਹ।
ਹਵਾ ਚੱਲਦੀ ਅੱਜ।
ਆਉਂਗਾ ਕਿ ਨਹੀਂ ਅੱਜ?
ਨਹੀਂ ਆਉਂਦਾ, 5 ਵਜੇ ਮੁੜੇ।
ਅੱਛਾ।
ਪਿਆ ਤਾਂ ਸਾਲਾ ਦੱਖਣ ਵਾਲੀ, ਹੁਣ ਤਾਂ ਪਿਆ ਪੈਣਾ ਹੀ। ਉਹ ਆ ਗਈ, ਬਾਂਹ ਹੋ ਗਈ, ਠੀਕ ਹੈ ਨਾ?
ਹਾਂਜੀ ਹਾਂ।
ਸਿੱਕੜੀ ਜੀ ਆ ਗਈ ਹੈ ਨਾ?
ਸਿੱਕੜੀ ਤਾਂ ਆ ਗਈ ਹੁਣ ਤਾਂ।
ਪੱਟੀ ਪੁੱਟੀ ਤਾਂ ਨਹੀਂ ਬੰਨ੍ਹਦਾ ਹੁਣ?
ਨਾ, ਹੁਣ ਤਾਂ ਜਾਏ ਕੰਮ ਪਾ ਵੀ ਜਾਇਆ ਜਾਂਦਾ।
ਵਾਹ, ਮੇਰੀ ਮਸ਼ੀਨ ਨਹੀਂ ਚਲਾਉਂਦਾ ਹਾਲੇ।
ਮਸ਼ੀਨ ਵੀ ਚਲਾਈ ਜਾਂਦਾ।
ਕਿਆ ਜੀ?
ਹਾਂ।
ਇਹ ਤਾਂ ਠੀਕ ਹੈ। ਇਹ ਤਾਂ ਠੀਕ ਹੈ, ਸਮਝ ਲੈ।
ਹਾਂ, ਉੱਥੇ ਟੂਲ ਜਿਹਾ ਲੈ ਕੇ ਬਹਿ ਜਾਂਦਾ, ਇੱਕ ਹੱਥ ਕੰਮ ਜਿਹਾ ਕਰੀ ਜਾਂਦਾ।
ਵਧੀਆ।
ਮੈਂ ਦੂਆ ਹੱਥ ਕਾਹਨੂੰ ਲਾਉਣਾ, ਕਹਿੰਦਾ ਇੱਕ ਵਾਰ ਚੱਲਣ ਦੇ ਕੰਮ ਹੁਣ।
ਠੀਕ ਹੈ, ਕੰਮ ਤਾਂ ਕਰਨਾ ਹੀ ਆ ਹੁਣ।
ਹਾਂ। ਕਹਿੰਦਾ ਘਰ ਬੈਠ ਨਹੀਂ ਹੁੰਦਾ, ਕਹਿੰਦਾ ਮੇਰੇ ਤੇ।
ਆਹੋ, ਫਿਰ ਠੀਕ ਹੈ, ਜਿਹੜਾ ਕੰਮ ਕਰਨ ਵਾਲਾ ਬੰਦਾ ਬੈਠ ਨਹੀਂ ਹੁੰਦਾ ਉੱਥੇ।
ਹਾਂ।
ਠੀਕ ਨਹੀਂ?
ਹਾਂ। ਕੱਦਾ ਕਹੀ ਜਾਂਦਾ, ਕਹਿੰਦਾ ਮਸ਼ੀਨ ਪੇ ਜਾਣਾ, ਮੈਂ ਕਿਹਾ ਜਾ ਜਾ।
ਹੁਣ ਘੋੜਿਆਂ ਘਾੜਿਆਂ ਨੂੰ ਪਾਇਆ ਚਾਰਾ ਚੂਰਾ ਕਿ ਨਹੀਂ?
ਹਾਂ, ਹਾਂ।
ਪਾਇਆ? ਬਸ ਠੀਕ ਹੈ, ਹੁਣ ਮੇਰੇ ਕਿੰਨੀ ਰਹੀ ਸ਼ਾਮ ਤਾਈਂ।
ਅੱਛਾ।
ਚੱਕ ਕੇ ਲਿਆਉਣੇ ਆਪਾਂ ਨੇ।
ਅੱਛਾ।
ਇੱਕ ਰੋਪੜ ਤੇ ਟੀਨ ਲਿਆਉਣੀ ਮੈਂ, ਟੀਨ ਘਟ ਗਈ ਸੀ।
ਟੀਨ ਜਿਹੜੀ ਉੱਧਰ ਰਹਿੰਦੀ ਪਹਿਲਾਂ। ਹੋਰ ਸੁਣਾ।
ਫਿਰ।
ਮਾਸੜ ਅੱਜ ਸਿਖਰ ਦੁਪਹਿਰੇ ਮੈਂ ਲੱਗਿਆ ਹੋਇਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਿਖਰ ਦੁਪਹਿਰੇ ਨਹੀਂ, ਟਾਈਮ ਦੇਖਿਆ, ਮੈਂ ਕਿਹਾ ਮੌਸਮ ਸਾਫ਼ ਲੱਗਦਾ।
ਹਵਾ
ਨਿਕਲੀ ਵੀ, ਮੈਂ ਕਿਹਾ ਪੂਰੀ ਮੈਂ ਕਰਦੀ ਆ ਸਪਰੇਅ ਤਾਕਤ ਵਾਲੀ ਇਹਦੇ ਪਰ। ਆਹ ਹੁਣ 1 ਘੰਟੇ 'ਚ ਸੁੱਕ ਜਾਣੀ ਆ, ਕੰਮ ਕਰ ਦੇਣਾ ਇਹਨਾਂ ਨੂੰ ਮੀਂਹ ਨੇ, ਤੇ ਆਈ ਜਾ ਫਿਰ।
ਅਸਰ ਹੋ ਜਾਣਾ ਇਹ ਤਾਂ।
ਅਸਰ ਹੋ ਜਾਣਾ। ਨਹੀਂ, ਮੀਂਹ ਨਹੀਂ ਤਾਂ ਕੰਮ ਕਰਨ ਦਿੰਦਾ ਹੈਗਾ। ਕੱਲ੍ਹ ਦੇ ਵੀ ਆਸ ਨਹੀਂ ਹੈਗੀ ਵੀ ਬਚ ਜੂਗੀ, ਜਿਹੜੇ ਸਾਗਾ ਮੀਂਹ ਪੈਂਦੇ ਤੇ।
<laughs> ਬਚ ਗਈ।
ਫੇਰ ਮੈਂ ਕਿਹਾ ਚੱਲ ਬੂਟੇ ਰੇਹ ਰੂਹ ਜਿਹਾ ਪਾਤਾ ਦੇਣਾ ਤੇ।
ਪਰਲੀ ਸਾਈਡ ਵਾਲੀ ਥੋੜੀ ਜਿਹੀ ਹੋਰ ਹੈਗੀ, ਇਹ ਤਾਂ ਬਚ ਗਈ।
ਉਹ ਫੇਰ ਵੀ ਪਾਣੀ ਨਾਲ ਬੀਜੀ ਜਾਤੀ ਮੀਂਹ ਪੈਂਦਾ ਤੇ ਜਿੱਦਣ ਬੀਜੀ ਉਦਣ ਹੀ ਪੈ ਗਿਆ।
ਬਚਾਓ ਹੋ ਗਿਆ, ਯਾਨੀ ਕਿ। ਸੁੱਕਾ ਤਾਂ ਰਿਹਾ ਨਹੀਂ ਗਾ ਕਦੇ।
ਜੰਮੀ ਗਾਰੇ ਵਿੱਚ ਮੀਂਹ ਵਿੱਚ ਇੰਨਾ ਸ਼ੁਕਰ ਕਰ ਵੀ ਇੰਨੀ ਕੁ ਹੋ ਗਈ। ਆ ਹੁਣ ਸਪਰੇਅ ਕਰ ਦੇਣੀ ਤਾਕਤ ਦੀ, ਇੱਕ ਅੱਧਾ ਯੂਰੀਆ ਛਿੱਟਾ ਮਾਰਨਾ, ਚੱਲ ਵੀ ਫੇਰ ਦੇਖੀਂ ਕਿਆ ਵਧਣਾ ਨਾ।
ਜੇ ਚੱਲ ਪਈ, ਫੇਰ ਨਹੀਂ ਰੁਕਦੀ।
ਜ਼ਿਆਦਾ ਤਾਂ ਆਪਾਂ ਨੂੰ ਇਸ ਚੀਜ਼ ਦਾ ਆਹ ਭਾਲਣੀ ਆਪਾਂ ਨੇ।
ਹਾਂਜੀ।
ਇਹ ਫਸਲ ਦਾ ਨਹੀਂ ਇੰਨਾ ਹੈਗਾ।
ਇਹ ਫਸਲ ਦਾ ਇੰਨਾ ਹੈਗਾ।
ਹਾਂ, ਆਹ ਫਸਲ ਨਾਲ ਦੀ ਵੱਧ ਹੈ ਕੰਮ।
ਹਾਂਜੀ ਹਾਂ।
ਤੈਨੂੰ ਹੁਣ ਪਤਾ ਵੀ ਰੇਟ ਕਿੱਥੇ ਫਿਰਦਾ।
ਹਾਂਜੀ ਹਾਂ।
ਇੱਕਣਾ ਲਾ ਕੇ ਕਿੱਥੇ ਫਿਰਦੇ, ਚੱਲ ਪਏ ਸੋਹਣੇ ਜਣੀ। ਜਿਹੜੇ ਖੇਤ ਵਿੱਚ ਬੂਟੇ ਪਹਿਲਾਂ ਹੁੰਦੇ ਨਾ, ਉਹਦੇ 'ਚ ਫਿਰ ਘੱਟ ਚੱਲਦੇ ਇਹ। ਜੇ ਇੱਕ ਸਾਲ ਕੱਢ ਕੇ ਲਾ ਬੂਟੇ ਟਾਈਮ।
ਨਹੀਂ ਤੇ ਮੇਰੀ ਗੱਲ ਸੁਣੋ, ਜੇ ਬੂਟੇ ਪਟਾ ਕੇ ਫਿਰ ਬੂਟੇ ਲਾਈਏ, ਫਿਰ ਨਹੀਂ ਚੱਲਦੇ।
ਫੇਰ ਨਹੀਂ ਚੱਲਦੇ।
ਜੇ ਬੂਟੇ ਪਟਾ ਕੇ ਜੀਰੀ ਜੂਰੀ ਲਾ ਕੇ ਇੱਕ ਵਾਰ ਕਣਕ ਕੁਣਕ ਲਾ ਕੇ ਫਿਰ ਲਾਵੇ।
ਬੂਟਾ ਚੱਲਦਾ। ਹੁਣ ਮੈਂ ਕਹਿੰਦਾ ਵੀ ਇੱਥੇ 20 ਸਾਲ ਹੋ ਗਏ ਹੋਣੇ ਬੂਟੇ ਹੀ ਲੱਗਦੇ ਆ, ਚਾਰ ਵਾਰ ਪਟਾ ਲਏ। ਲਾਈਨ ਵੀ ਅੱਛੀ ਆਉਂਦੀ ਜਿੱਥੇ ਲਾਈਨ।
ਅੱਛਾ ਜੀ।
ਆ ਤਾਂ ਲਾਈਨ ਹੀ ਬਦਲੋ ਜੋ ਫਿਰ ਵੀ ਹੈ, ਜੇ ਲਾਈਨ ਬਦਲਦੇ ਫਿਰ ਲਾਈਨ ਇੱਕ ਘੱਟ ਲੱਗਦੀ ਹੈ।
ਅੱਛਾ ਜੀ।
ਆਪਾਂ ਇਹ ਚੀਜ਼ ਦਾ ਲਾਲਚ ਕਰਦੇ ਹਾਂ, ਚੱਲ ਆਪਾਂ ਸੇਵਾ ਰੱਖਣੀ ਦੀ, ਖੁਰਾਕ ਪਾਉਂਗੇ, ਖੁਰਾਕ ਪਾਈ ਜਾਣੀ, ਹੋ ਜਾਣੇ ਛੇਤੀ ਉਹਨੇ।
ਹਾਂਜੀ ਹਾਂ।
ਤਾਂ ਕਰਕੇ ਮੈਂ ਕਰ ਦਵਾਂ ਸਪਰੇਅ, ਮੌਸਮ ਹੋਇਆ ਸਾਫ਼।
ਯਾਨੀ ਕਿ ਹੁਣ ਐ ਬੂਟੇ ਦਾ ਰੇਟ ਤਾਂ ਵਧਿਆ ਹੋਇਆ।
ਹੁਣ ਤਾਂ ਰੇਟ ਬਹੁਤ ਹੈ। ਹੁਣ ਨਾ ਰੇਟ ਦਾ ਤਾਂ ਉੱਥੇ ਕੁਛ ਵੀ।
ਹੁਣ ਤਾਂ ਜਮਨਾ ਕੰਨੀ ਹੋ ਜ਼ਿਆਦਾ। ਉਹੀ ਜ਼ਿਆਦਾ ਕੰਮ ਚੱਕਦੇ ਆ।
ਉੱਧਰ ਰੇਟ ਹੀ ਉੱਧਰ ਲੱਗਦਾ।
ਫੜਦੇ ਹੀ ਦੱਸਾਂ ਕਿਹਨਾਂ ਨੂੰ ਆ, ਜਿਹਨੇ ਕੋ ਹੋਵੇ 25-30 ਕਿੱਲੇ।
ਉਹ ਤਕੜੀ ਸਾਹਮਣੇ ਉਹਨਾਂ ਦਾ ਹੱਥੇ ਉਹਨੂੰ ਪਾਉਣਾ ਪੈਂਦਾ।
ਉਹਨਾਂ ਨੇ ਆਪਣੀ ਵਰਗੇ ਇੱਧਰਲੀ ਸਾਈਡ ਇਕੱਠਾ ਕੰਮ ਫੜ ਲੈਣਾ। ਫਿਰ ਕਰੀ ਜਾਂਦੇ ਆ।
ਲੇਬਰ ਲੂਬਰ ਉਰੀ ਰਹਿਣੀ, ਸਾਰਾ ਕੁਛ ਉਹਨਾਂ ਦਾ।
ਉਹਨਾਂ ਨੂੰ ਇੱਕ ਮੋਟਰ ਦੇ ਦੇਵੇ।
ਹਾਂ।
ਉੱਥੇ ਰਹੀ ਜਾਂਦੇ ਆ।
ਮੋਟਰ ਪਰ ਰਹਿ ਜਾਂਦੇ, ਨਹੀਂ ਤਾਂ ਆਪਣਾ ਤੰਬੂ ਤੰਬੂ ਜਿਹਾ ਲਿਆਉਣਾ ਲੈ ਲਿਓ।
ਐ ਵੀ ਨਹੀਂ ਹੈਗਾ ਵੀ ਉਹ ਕੰਮ ਨਹੀਂ ਕਰਦੇ, ਸਾਰੀ ਰਾਤ ਕੰਮ ਕਰੀ ਜਾਣਾ ਗੈਲੇ ਗੈਲ। ਵੀ ਪਤਾ ਵੀ ਕਮਰਾ ਕੋਲ ਹੀ, ਉੱਥੇ ਹੀ ਪੈ ਜਾਣਾ, ਫੇਰ ਉੱਠ ਖੜਨਾ।
ਇੱਕਣਾ ਹੀ ਆ ਉਹਨਾਂ ਦਾ ਕੰਮ। ਤਾਂ ਹੀ ਚਾਰ ਪੈਸੇ ਬਣਦੇ ਆ।
ਹਾਂਜੀ ਹਾਂ।
ਜੇ ਹੁਣ ਅਸੀਂ ਟਲੀ ਹੋਵੇ, ਕੰਮੇ ਨਾ ਕਰਿਆ, ਫਿਰ ਕਿਆ ਬਣਨਾ?
ਬਾਕੀ ਫਸਲ ਫੁਸਲ ਹੁਣ?
ਫਸਲ ਹੁਣ ਜੀਰੀ ਖੜੀ ਐ, ਅੱਛਾ। ਜਾ ਕੇ ਕੱਲ੍ਹ ਨੂੰ ਦੇਖਦੇ, ਉੱਪਰ ਸਪਰੇਅ ਸ਼ੁਰੂ ਕਰਦੇ ਆ।
ਅੱਛਾ ਜੀ।
ਉੱਥੇ ਬਾਜਰਾ ਬੀਜਿਆ ਵਾ ਤਾਂ ਬਾਜਰਾ ਵੇਚਤਾ।
ਬਾਜਰਾ ਬੀਜਿਆ ਹੋਇਆ ਤਾਂ ਹੈ।
ਬਾਜਰਾ ਗਿਆ ਤਾਲ ਪਰ।
ਅੱਛਾ ਜੀ।
ਵਧੀਆ ਰੇਟ ਹੋ ਗਿਆ ਤਾ ਉਹਦਾ।
ਇਹੀ ਬੀਜ ਹੁੰਦਾ ਹੁਣ ਤਾਂ, ਆਹੀ ਦਿਨ ਇਹਦੇ ਹੀ ਆ।
ਹਾਂ। ਬਾਕੀ ਤੈਨੂੰ ਪਤਾ ਬੂਟਿਆਂ ਦੇ ਵਿੱਚ ਤਾਂ ਫਿਰ ਇਹੀ ਚੀਜ਼ ਹੋਣੀ ਆ।
ਜਿਨ੍ਹਾਂ ਲੋਕਾਂ ਨੇ ਖੇਤ 'ਚ ਖਾਲੀ ਛੱਡੇ ਹੋਏ ਆ, ਹੁਣ ਇਹਦਾ ਹੀ ਕੰਮ ਆ, ਹੋਰ ਕਾਸੇ ਦਾ ਤਾਂ ਹੈ ਨਹੀਂ।
ਹੋਰ ਫਿਰ ਵਧੀਆ।
ਹਾਂਜੀ ਹਾਂ, ਚੱਲੀਏ ਜੀ ਫਿਰ।
ਚੱਲਦੇ ਆ। ਮੈਂ ਕਿਹਾ ਇਹਨੂੰ ਪਾਣੀ ਕੱਢ ਕੇ ਨਾ।
ਹਾਂਜੀ।
ਧਾਨਾਂ ਮਾ ਕੱਢ ਕੇ, ਜੇ ਬੱਦਲ ਮੌਸਮ ਮੂਸਮ ਸਾਫ਼ ਹੋ ਗਿਆ, ਤੂੰ ਲੈ ਜਾਂਦੇ ਹੋਏ ਲੈ ਜੂੰਗੇ ਇਹਨੂੰ, ਮੈਂ ਕਿਆ ਕਰਨਾ?
ਪਾਣੀ ਹੈ ਨਹੀਂ, ਲੈ ਜਾਓ।
ਉਹ ਪਾਣੀ ਰੱਖ ਲੈ ਦੂਰ, ਜੇ ਲਾਈਟ ਆ ਗਈ ਭਰ ਕੇ ਰੱਖ ਲਈ। ਇਹਦਾ ਆਟੋਮੈਟਿਕ ਚੱਕਿਆ ਪਿਆ, ਆਟੋਮੈਟਿਕ ਚੱਕਿਆ ਪਿਆ ਇਹਦਾ।
ਪਤਾ ਨਹੀਂ, ਦੇਖੀ।
ਦੇਖਣਾ ਜਾਂਦੇ ਹੋ ਨਾ, ਕਿਤੇ ਰਾਤ ਨੂੰ ਇੱਧਰ ਨੂੰ ਤੁਰੇ ਪਿੰਡ ਮਾਰਾ ਸੀ ਪਾਣੀ ਘੁੰਮੇ। ਠੀਕ ਗੱਲ ਹੈ?
ਹਾਂਜੀ ਹਾਂ।
ਹੈਂ? ਚੱਲ ਅਸੀਂ ਆਉਂਦੇ ਫਿਰ ਮੁੜ ਕੇ ਇੱਧਰ ਦਾ ਦੋ ਚਾਰ ਫਾਂਟ।
ਫਿਰ ਅਸੀਂ ਟਰੈਕਟਰ ਲੈ ਕੇ ਆਨੇ।
ਟਰੈਕਟਰ ਲੈ ਕੇ ਆਉਂਦੇ ਅਸੀਂ, ਹੈਂ? ਆਹੋ। ਮੈਸਾਂ ਕੱਢ ਕੇ ਆਉਂਗਾ ਮੈਂ, ਮੈਸਾਂ ਬਾਹਰ ਕੱਢ ਕੇ ਆਉਂਗਾ ਟਰੈਕਟਰ ਲੈ ਕੇ।
ਤੇਰਾ ਕੰਮ।
ਫਾਂਟਾ ਲਾ ਕੇ ਜਿਹੜੇ ਇੱਕ ਦੋ ਭਰੀਆਂ ਹੁੰਦੀਆਂ, ਕੱਖ ਉਰੇ ਕੱਢ ਕੇ ਰੱਖ ਲਾ। ਮੋਟਰਸਾਈਕਲ ਪਰ ਨਹੀਂ ਆਣੇ, ਮੋਟਰਸਾਈਕਲ ਪਰ।
होगा नहीं, बंदे है इसे।
ਹੈਂ? ਚੱਕ ਸਾਲਾ ਇਹਨੂੰ ਕਹਿੰਦੇ ਕੁਛ ਕਰ, ਦੱਸਦਾ ਕੁਛ। ਦੇਖ ਲੈ ਗੰਨਾ, ਆਹ ਇੱਧਰ ਵੀ ਦੇਖ ਖੜਾ ਆਪਣਾ।
ਹਾਂਜੀ। ਗੰਨਾ ਤਾਂ ਵਧੀਆ ਜੀ।
ਯਾਰ, ਖੜੱਪੇ ਸੱਪ ਵਰਗਾ ਕਾਲਾ।
ਹਾਂਜੀ ਹਾਂ। ਹਾਂਜੀ ਹਾਂ।
ਚੱਲੀਏ, ਆ ਜਾ।